ਸ਼ਾਰਟ ਨੋਟਸ ਤੇ ਤੁਸੀਂ ਅੱਜ ਦੀ ਇਸ ਪ੍ਰੈਸ ਬਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ ਮੇਰੇ ਨਾਲ ਮੇਰੇ ਕੈਬਨਿਟ ਕਲੀਕ ਆਮ ਆਦਮੀ ਪਾਰਟੀ ਦੇ ਲੀਡਰ ਸਹਿਬਾਨ ਅਨਮੋਲ ਗਗਨਮਾਨ ਜੀ ਅੱਜ ਇੱਕ ਬੜੇ ਇੰਪੋਰਟੈਂਟ ਟਾਪਿਕ ਦੇ ਉੱਤੇ ਤੁਹਾਨੂੰ ਆਮ ਆਦਮੀ ਪਾਰਟੀ ਦਾ ਪੱਖ ਦੱਸਣ ਦੇ ਲਈ ਸੱਦਿਆ ਗਿਆ ਦੇਸ਼ ਦੇ ਅੰਦਰ ਦੇਸ਼ ਦੇ ਅੰਦਰ 2024 ਦੀਆਂ ਇਲੈਕਸ਼ਨਸ 2024 ਦੀਆਂ ਪਾਰਲੀਮੈਂਟ ਇਲੈਕਸ਼ਨ ਜਿਦੇ ਵਿੱਚ ਲੋਕਾਂ ਨੇ ਅਗਲੇ 5 ਸਾਲ ਦੇ ਲਈ ਦੇਸ਼ ਦੇ ਨੁਮਾਇੰਦੇ ਚੁਣਨੇ ਨੇਗੀ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਪਾਰਲੀਮੈਂਟ ਦੇ ਆਪਣੇ ਨੁਮਾਇੰਦੇ ਚੁਣਨੇ ਨੇਗੀਏ ਵੱਖ-ਵੱਖ ਪਾਰਟੀਆਂ ਸਾਰੀਆਂ ਸਿਆਸੀ ਤਰ੍ਹਾਂ ਆਪਣਾ-ਆਪਣਾ ਚੋਣ ਅਜੰਡਾ ਲੈ ਕੇ ਲੋਕਾਂ ਦੇ ਵਿੱਚ ਆ ਰਹੀਆਂ ਨੇਗੀਏ ਕਿ ਆਉਣ ਵਾਲੇ 5 ਸਾਲ ਦੇ ਵਿੱਚ ਅਸੀਂ ਦੇਸ਼ ਨੂੰ ਕਿਸ ਸਾਈਡ ਲੈ ਕੇ ਜਾਣਾਗਾ ਇਸ ਦੇ ਉੱਤੇ ਸਾਰੀਆਂ ਸਿਆਸੀ ਧਿਰਾਂ ਦੇਸ਼ ਦੇ ਅੰਦਰ ਕਿਉਂਕਿ ਬਹੁਤ ਸਾਰੀਆਂ ਰਾਸੀ ਪਾਰਟੀਆਂ ਲਗੀਆਂ ਸਟੇਟਾਂ ਦੀਆਂ ਪਾਰਟੀਆਂ ਲਗੀਆਂ ਨੈਸ਼ਨਲ ਪਾਰਟੀਆਂ ਲਗੀਆਂ ਸਾਰੇ ਆਪਣੀ ਅਜੰਡਾ ਲੈ ਕੇ ਜਾ ਰਹੇ ਨੇਗੇ ਪਿਛਲੇ 10 ਸਾਲ ਤੋਂ ਪਿਛਲੇ ਲਗਭਗ 10 ਸਾਲ ਤੋਂ 10 10ਵਾਂ ਸਾਲ ਚੱਲ ਰਿਹਾਗਾ 10 ਸਾਲ ਤੋਂ ਦੇਸ਼ ਦੇ ਉੱਤੇ ਕੇਂਦਰ ਸਰਕਾਰ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨੇਗੇ ਔਰ 10 ਸਾਲ ਕੰਪਲੀਟ ਕਰਨ ਜਾ ਰਹੇ ਨੇ ਔਰ 10 ਸਾਲ ਤੋਂ ਲਗਾਤਾਰ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਇਹਨਾਂ 10 ਸਾਲਾਂ ਦੇ ਅੰਦਰ ਭਾਰਤ ਦੇ ਵਿੱਚ ਇੰਡੀਆ ਦੇ ਵਿੱਚ ਕੀ ਕੀ ਤਰੱਕੀ ਹੋਈ ਉਹ ਇਸ ਗੱਲ ਨੂੰ ਲੈ ਕੇ ਜਾ ਰਹੇ ਨੇ ਕਿ ਅਸੀਂ ਇਸ ਗੱਲ ਦੇ ਉੱਤੇ ਇਲੈਕਸ਼ਨ ਲੜ ਰਹੇ ਨੇਗੇ ਦੇਸ਼ ਜਾਣਦਾਗਾ ਦੇਸ਼ ਦੇ ਨਾਗਰਿਕ ਜਾਣਦੇ ਨੇਗੇ ਕਿ ਦੇਸ਼ ਦੇ ਅੰਦਰ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੋਇਆਗਾ ਦਸਾਂ ਸਾਲਾਂ ਦੇ ਅੰਦਰ ਮਹਿੰਗਾਈ ਸਿਖਰਾਂ ਤੇ ਗਈ ਆ ਦਸਾਂ ਸਾਲਾਂ ਦੇ ਅੰਦਰ ਬੇਰੁਜ਼ਗਾਰੀ ਸਿਖਰਾਂ ਤੇ ਗਈ ਆ ਜਿਹੜੇ ਵਾਅਦੇ ਕਰਕੇ ਭਾਰਤੀ ਜਨਤਾ ਪਾਰਟੀ ਸੱਤਾ ਵਿੱਚ ਆਈ ਸੀ ਕਿ ਅਸੀਂ 2 ਕਰੋੜ ਨੌਕਰੀਆਂ ਦੇਵਾਂਗੇ ਉਹ ਵਾਅਦਾ ਭਾਰਤੀ ਜਨਤਾ ਪਾਰਟੀ ਦਾ ਬੁਰੀ ਤਰ੍ਹਾਂ ਫੇਲ ਹੋ ਗਿਆ ਜੋ ਵਾਅਦਾ ਕਰਕੇ ਸੱਤਾ ਵਿੱਚ ਆਈ ਸੀ ਕਿ ਅਸੀਂ ਕਿਸਾਨਾਂ ਦੀ ਆਮਦਨ ਦੁਗਣੀ ਕਰ ਦੇਾਂਗੇ ਉਹ ਵਾਦਾ ਭਾਰਤੀ ਜਨਤਾ ਪਾਰਟੀ ਦਾ ਬੁਰੀ ਤਰ੍ਹਾਂ ਫੇਲ ਹੋ ਗਿਆ ਜੋ ਵਾਦਾ ਕਰਕੇ ਆਈ ਸੀ ਕਿ ਦੇਸ਼ ਦੇ ਅੰਦਰ ਅਸੀਂ ਵੱਡਾ ਇਨਫਰਾਸਟ੍ਰਕਚਰ ਲੈ ਕੇ ਆਵਾਂਗੇ ਇੰਡਸਟਰੀ ਲੈ ਕੇ ਆਵਾਂਗੇ ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਬੁਰੀ ਤਰ੍ਹਾਂ ਫੇਲ ਹੋ ਗਈ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਨਰਿੰਦਰ મોદી ਜੀ ਸੱਤਾ ਵਿੱਚ ਆਏ ਸੀਗੇ ਉਹ ਸਾਰੇ ਮਾਮਲਿਆਂ ਤੇ ਭਾਰਤੀ ਜਨਤਾ ਪਾਰਟੀ ਬੁਰੀ ਤਰ੍ਹਾਂ ਫੇਲ ਹੋ ਗਈ ਔਰ ਅੱਜ ਦੇਸ਼ ਦੇ ਅੰਦਰ ਦੇਸ਼ ਦੇ ਲੋਕਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬਹੁਤ ਵੱਡਾ ਗੁੱਸਾ ਹੈ ਭਾਰਤੀ ਜਨਤਾ ਪਾਰਟੀ ਨੂੰ ਸੱਤਾ ਤੋਂ ਲਾਂਭੇ ਕਰਨ ਦੇ ਲਈ ਦੇਸ਼ ਦੇ ਲੋਕ ਇਕੱਠੇ ਹੋ ਰਹੇ ਨੇਗੇ ਔਰ ਦੂਜੇ ਪਾਸੇ ਦੇਸ਼ ਦੀਆਂ तमाम ਸਿਆਸੀ ਪਾਰਟੀਆਂ ਨੇ ਇੱਕ ਇੰਡੀਆ ਅਲਾਈਅንስ ਇੰਡੀਆ ਅਲਾਈਅንስ ਗੱਠਜੋੜ ਦਾ ਗਠਨ ਕੀਤਾਗਾ ਪਿਛਲੇ ਲੰਬੇ ਸਮੇਂ ਤੋਂ ਕਾਫੀ ਸਾਰੀ ਕੋਈ ਚੱਲ ਰਹੀ ਸੀ ਬਹੁਤ ਸਾਰੀਆਂ ਮੀਟੀਆਂ ਬਹੁਤ ਸਾਰੇ ਲੀਡਰ ਸਾਹਿਬਾਨ ਦੀ ਆਪਸ ਵਿੱਚ ਹੋਈਆਂ ਔਰ ਇੰਡੀਆ ਅਲਾਈਅੰਸ ਦਾ ਗਠਨ ਹੋਇਆ ਦੇਸ਼ ਦੇ ਸਾਹਮਣੇ ਭਾਰਤੀ ਜਨਤਾ ਪਾਰਟੀ ਨੂੰ ਚੁਣੌਤੀ ਦੇਣ ਦੇ ਲਈ ਉਹਦੀਆਂ ਲੋਕ ਮਾਰੂ ਨੀਤੀਆਂ ਦਾ ਵਿਰੋਧ ਕਰਨ ਦੇ ਲਈ ਦੇਸ਼ ਨੂੰ ਬਰਬਾਦ ਕਰਨ ਦਾ ਜੋ ਬੀੜਾ ਭਾਰਤੀ ਜਨਤਾ ਪਾਰਟੀ ਨੇ ਚੱਕਿਆਗਾ ਉਹਨੂੰ ਲੋਕਾਂ ਦੇ ਸਾਹਮਣੇ ਦਿਖਾਉਣ ਦੇ ਲਈ ਸਿਆਸੀ ਪਾਰਟੀਆਂ ਨੇ ਸਾਰੀਆਂ ਨੇ ਇੰਡੀਆ ਅਲਾਈਅੰਸ ਦਾ ਗਠਨ ਕੀਤਾ ਉਸ ਇੰਡੀਆ ਅਲਾਈਅੰਸ ਦੇ ਵਿੱਚ ਆਮ ਆਦਮੀ ਪਾਰਟੀ ਹਿੱਸਾ ਆਮ ਆਦਮੀ ਪਾਰਟੀ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਸਮੂਚੀ ਪਾਰਟੀ ਦਾਇਕਿਕ ਬਲੰਟੀਅਰ ਉਸ ਇੰਡੀਆ ਅਲਾਈਂਸ ਦਾ ਹਿੱਸਾ ਗਾਇ ਪੂਰਾ ਦਖੜਦਾਗਾ ਪਿਛਲੇ ਲੰਬੇ ਅਰਸੇ ਤੋਂ ਲਗਾਤਾਰ ਇੰਡੀਆ ਅਲਾਈਂਸ ਦੀਆਂ ਬਹੁਤ ਸਾਰੀਆਂ ਮੀਟੀਆਂ ਲਗਾਤਾਰ ਦੇ ਚੱਰੀ ਸੀਗੀਆਂ ਕਿ ਕਿਹੜੇ ਸੂਬੇ ਦੇ ਅੰਦਰ ਅਸੀਂ ਆਪਸੀ ਸਹਿਮਤੀ ਤੇ ਇਲੈਕਸ਼ਨ ਲੜਨੀ ਆ ਕਿਹੜੇ ਸੂਬਿਆਂ ਚ ਅਲੱਗ-ਅਲੱਗ ਲੜਨੀ ਆ ਇਹ ਪੂਰਾ ਇੱਕ ਮੈਪ ਇੱਕ ਖਾਕਾ ਤਿਆਰ ਹੋ ਰਿਹਾ ਸੀਗਾ ਔਰ ਇਸੇ ਦੇ ਦੌਰਾਨ ਇਸੇ ਦੇ ਦੌਰਾਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੱਲੋਂ ਮੋਦੀ ਸਾਹਿਬ ਵੱਲੋਂ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਵੱਲੋਂ ਇੱਕ ਝੂਠੇ ਮਨਕਰਤ ਇੱਕ ਫਰਜੀ ਇੱਕ ਜਾਲੀ ਫਰਜੀ ਕੇਸ ਜਿਹਨੂੰ ਦਿੱਲੀ ਦਾ ਸ਼ਰਾਬ ਪਟਾਲਾ ਕਹਿੰਦੇ ਨੇਗੇ ਉਸ ਕੇਸ ਦੇ ਵਿੱਚ ਪਹਿਲਾਂ ਵੀ ਸਾਡੇ ਕਾਫੀ ਨੈਸ਼ਨਲ ਲੀਡਰ ਜਿਹੜੇ ਨੇ ਕਿ ਉਹ ਜੇਲ੍ਹਾਂ ਚ ਝੂਠੇ ਪਰਚਿਆਂ ਦੇ ਅੰਦਰ ਕਰਕੇ ਜੇਲ੍ਹ ਚ ਬੰਦ ਕੀਤੇ ਹੋਏ ਨੇਗੇ ਹੁਣ ਉਸ ਕੇਸ ਦੇ ਵਿੱਚ ਬਾਰ ਬਾਰ ਕਦੇ ਈਡੀ ਕਦੇ ਸੀਬੀਆਈ بار بار ਸਾਡੇ ਕੌਮੀ ਕਨਵੀਨਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਬਾਦੀ ਨੂੰ ਨੋਟਸ ਭੇਜ ਰਹੀ ਆ ਸੱਤ ਨੋਟਿਸ ਲਗਾਤਾਰ ਸੱਤ ਨੋਟਸ ਜਿਹੜੇ ਨੇਗੇ ਉਹ ਸਾਡੇ ਕੌਮੀ ਕਨਵੀਨਰ ਰਵਿੰਦ ਕੇਜਰੀਬਾਦੀ ਨੂੰ ਭੇਜੇ ਜਾ ਰਹੇ ਨੇ ਕਿਉਂ ਭੇਜੇ ਜਾ ਰਹੇ ਨੇ ਕਿ ਤੁਸੀਂ ਇੰਡੀਆ ਅਲਾਈਅੰਸ ਤੋਂ ਬਾਹਰ ਆਓ ਤੁਸੀਂ ਇੰਡੀਆ ਅਲਾਈਅੰਸ ਦੇ ਨਾਲ ਗੱਠਜੋੜ ਨਾ ਕਰੋ ਤੁਸੀਂ ਗੱਠਜੋੜ ਤੋੜ ਦਿਓ ਕਿਉਂਕਿ ਪਿੱਛੇ ਜੇ ਦੇਸ਼ ਦੇ ਹੋਮ ਮਿਨਿਸਟਰ ਹਮੇਸ਼ਾ ਜੀ ਦਾ ਬਿਆਨ ਆਇਆ ਕਿ ਆਮ ਆਦਮੀ ਪਾਰਟੀ ਇੰਡੀਆ ਗੱਠ ਜੋੜ ਦਾ ਹਿੱਸਾ ਨਹੀਂ ਰਹੂਗੀ ਉਹ ਬਿਆਨ ਦੇ ਪਿੱਛੇ ਮੰਸਾ ਕੀ ਸੀ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਡਰਾ ਕੇ ਧਮਕਾ ਕੇ ਉਹਦੇ ਤੇ ਝੂਠੇ ਕੇਸ ਬਣਾ ਕੇ ਅਸੀਂ ਇੰਡੀਆ ਅਲਾਈਂਸ ਤੋਂ ਵੱਖ ਕਰਾਂਗੇ ਪਰ ਲੇਕਿਨ ਆਮ ਆਦਮੀ ਪਾਰਟੀ ਆਦਰਸ਼ਵਾਦੀ ਪਾਰਟੀ ਆ ਆਮ ਆਦਮੀ ਪਾਰਟੀ ਜਿਹੜੀ ਆ ਸਾਡੇ ਕੌਮੀ ਕਨਵੀਨਰ ਜੀ ਹਰਵਿੰਦ ਕੇਜਰੀਵਾਲ ਜੀ ਹਮੇਸ਼ਾ ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਲੈ ਕੇ ਚੱਲਦੇ ਨੇਗੇ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਦੀ ਸੋਚ ਲੈ ਕੇ ਚੱਲਦੇ ਨੇਗੇ ਆਮ ਘਰਾਂ ਦੇ ਬੱਚਿਆਂ ਨੂੰ ਪੜਾਉਣ ਦੀ ਸੋਚ ਲੈ ਕੇ ਚੱਲਦੇ ਨੇਗੇ ਆਮ ਘਰਾਂ ਦੇ ਲੋਕਾਂ ਦੀ ਜਿਹੜੀ ਆ ਚੰਗੀਆਂ ਸੇ ਸਹੂਲਤਾਂ ਦੀ ਗੱਲ ਲੈ ਕੇ ਚੱਲਦੇ ਨੇਗੇ ਸੋ ਇਸੇ ਗੱਲ ਕਰਕੇ ਜਿਹੜੀ ਆ ਭਾਰਤੀ ਜਨਤਾ ਪਾਰਟੀ ਆਮ ਆਦਮੀ ਪਾਰਟੀ ਤੋਂ ਡਰੀ ਹੋਈ ਆ ਔਰ ਕੋਈ ਨਾ ਕੋਈ ਬਹਾਨਾ ਬਣਾ ਕੇ ਸਾਡੇ ਕਾਮਿਕ ਕ੍ਰਿਮੀਨਲ ਨੂੰ ਜਿਹੜਾ ਉਹ ਜੇਲ੍ਹ ਦੇ ਅੰਦਰ ਸੁਟਣਾ ਚਾਹੁੰਦੀ ਆ ਜੇਲ੍ਹ ਦੇ ਅੰਦਰ ਜਿਹੜਾ ਭੇਜਣਾ ਚਾਹੁੰਦੀ ਆ ਤਾਂ ਹੀ ਝੂਠਾ ਫਰਜ਼ੀ ਕੇਸ ਜਿਹਦੇ ਵਿੱਚ ਲਗਭਗ 1000 ਤੋਂ ਉੱਪਰ 1000 ਤੋਂ ਉੱਪਰ ਰੇਡਸ ਹੋ ਗਈਆਂ ਸਰਚ ਹੋ ਗਈਆਂ ਪਰ ਇੱਕ ਪੈਣੀ ਸਿੰਗਲ ਪੈਣੀ ਜਿਹੜੀ ਆ 1 ਰੁਪਿਆ ਜਿਹੜਾ ਹੈਗਾ ਸਾਡੇ ਕਿਸੇ ਨੇਤਾ ਦੇ ਉੱਤੋਂ ਕਿਸੇ ਦੇ ਘਰ ਦੇ ਉੱਤੋਂ ਕਿਸੇ ਦੇ ਲੋਕਰ ਦੇ ਵਿੱਚੋਂ ਕਿਸੇ ਦੇ ਬੈਂਕ ਅਕਾਊਂਟ ਦੇ ਵਿੱਚੋਂ ਇੱਕ ਸਿੰਗਲ ਰੁਪਿਆ ਜਿਹੜਾ ਉਹਨਾਂ ਈਡੀ ਤੋਂ ਮਿਲਿਆਗਾ ਨਾ ਸੀ ਵੀਜ ਨੂੰ ਮਿਲਿਆਗਾ ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਡਿਜ਼ਾਈਨ ਆ ਤੇ ਜਿਹੜੀਆਂ ਸਾਹਮਣੇ ਪਾਰਟੀਆਂ ਨੇ ਗੀਆਂ ਉਹਨਾਂ ਨੂੰ ਆਪਸ ਵਿੱਚ ਪਾੜ ਦਿਓ ਉਹਨਾਂ ਨੂੰ ਡਰਾ ਕੇ ਜਿਹੜਾ ਖੰਡਾ ਦਿਓ ਤਾਂ ਕਿ ਸਿੰਗਲ ਜਿਹੜਾ ਇਲੈਕਸ਼ਨ ਜਿੱਤ ਜਾਣ ਪਰ ਲੇਕਿਨ ਆਮ ਆਦਮੀ ਪਾਰਟੀ ਜਦੋਂ ਤੋਂ ਜਦੋਂ ਤੋਂ ਪਿੱਛੇ ਪਹਿਲਾਂ ਪਹਿਲਾਂ ਇਹ ਸੀਗਾ ਕਿ ਆਮ ਆਦਮੀ ਪਾਰਟੀ ਇੰਡੀਆ ਐਲਾਈਂਸ ਨਹੀਂ ਹੋਊਗੀ ਜੋ ਤੋਂ ਪਿਛਲੇ ਹਫਤੇ ਲਗਾਤਾਰ ਸਾਡੇ ਨੈਸ਼ਨਲ ਲੀਡਰ ਸਹਿਬਾਨ ਅਰਵਿੰਦ ਕੇਜਰੀਵਾੜੀ ਦੇ ਦਿਸ਼ਾ ਨਿਰਦੇਸ਼ ਦੇ ਹੇਠ ਚਾਹ ਸੰਦੀਪ ਪਾਟਕ ਜੀ ਮੈਡਮ ਸਾਡੇ ਅਤਿਸ਼ੀ ਜੀ ਸੌਰਵ ਭਾਰਦਵਾੜ ਜੀ ਯਾ ਰਾਗਬ ਚੱਡਾ ਜੀ ਜਨੈਲ ਸਿੰਘ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਰੇ ਜਦੋਂ ਸਾਰੇ ਜਦੋਂ ਵੱਖ-ਵੱਖ ਮੀਟਿੰਗਾਂ ਜਾ ਰਹੇ ਸੀਗੇ ਤਾਂ ਉਦੋਂ ਇਹ ਤੈਅ ਹੋ ਗਿਆ ਕਿ ਬਹੁਤ ਸਾਰੇ ਸੂਬਿਆਂ ਦੇ ਅੰਦਰ ਇੰਡੀਆ ਆਲਾਈਂਸ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਇਲੈਕਸ਼ਨ ਲੜਨ ਜਾਣੀ ਹੈ ਯਾਨੀ ਕਿ ਸੀਟ ਸ਼ੇਰਿੰਗ ਜਦੋਂ ਗੱਲ ਸੀਟ ਸ਼ੇਰਿੰਗ ਤੇ ਪਹੁੰਚ ਗਈ ਤਾਂ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਬੁਰੀ ਤਰ੍ਹਾਂ ਘਬਰਾ ਗਈ ਬੁਰੀ ਤਰ੍ਹਾਂ ਡਰ ਗਈ ਉਹਨਾਂ ਨੂੰ ਹਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਦਾ ਆਪਣੀ ਹਾਰ ਜਿਹੜੀ ਆ ਉਹ ਕੰਨ ਤੇ ਲਿਖੀ ਦਿਖਾਈ ਦੇਣ ਲੱਗੀ ਉਹਨੂੰ ਪਤਾ ਲੱਗ ਗਿਆ ਕਿ ਹੁਣ ਚੁਮਲੇ ਜਿਹੜੇ ਹੈਗੇ ਨੇ ਹੋਰ ਲੰਬਾ ਸਮਾਂ ਨਹੀਂ ਚੱਲਣੇ ਇਸ ਗੱਲ ਕਰਕੇ ਉਹ ਸਾਨੂੰ ਬਿਲਕੁਲ ਅਰਵਿੰਦ ਕੇਜਰੀਵਾੜੀ ਦੇ ਝੂਠੇ ਫਰਜ਼ੀ ਕੇਜ 'ਚ ਫਸਾਉਣ ਦਾ ਯਤਨ ਕੀਤਾ ਜਾ ਰਿਹਾ ਬਿਲਕੁਲ ਮੈਨੂੰ ਲੱਗਦਾਗਾ ਕਿ ਆਉਣ ਵਾਲੇ ਇਸੇ ਵੀਕ ਦੇ ਅੰਦਰ ਜਾਂ ਨੈਕਸਟ ਵੀਕ ਦੇ ਅੰਦਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਸੱਤਾ ਦਾ ਦੁਰਉਪਯੋਗ ਕਰਕੇ ਆਪਣੇ ਔਦੇ ਦਾ ਦੁਰਉਪਯੋਗ ਕਰਕੇ ਏਜੰਸੀਆਂ ਨੂੰ ਆਪਣੇ ਹੱਥ ਥੋਕੇ ਬਣਾ ਕੇ ਈਡੀ ਨੂੰ ਸੀਬੀਆਈ ਨੂੰ ਉਹਨਾਂ ਦਾ ਦੁਰਉਪਯੋਗ ਕਰਕੇ ਇੱਕ ਝੂਠੇ ਕੇਸ ਦੇ ਅੰਦਰ ਫਰਜ਼ੀ ਕੇਸ ਦੇ ਅੰਦਰ ਇੱਕ ਜਾਲੀ ਕੇਸ ਦੇ ਅੰਦਰ ਅਰਵਿੰਦ ਕੇਜ ਦਿਵਾਜ ਦੀ ਰੈਸਟਪੌਂਡ ਦਾ ਯਤਨ ਕਰ ਰਹੀ ਆ ਸੋ ਬਿਲਕੁਲ ਅਸੀਂ ਚਟਾਨ ਦੀ ਤਰ੍ਹਾਂ ਪਾਰਟੀ ਦੇ ਨਾਲ ਡਟ ਕੇ ਖੜੇ ਆ ਔਰ ਬਿਲਕੁਲ ਲੋਕਤੰਤਰ ਨੂੰ ਬਚਾਉਣ ਦੇ ਲਈ ਭਾਰਤੀਆ ਲੋਕਤੰਤਰ ਨੂੰ ਬਚਾਉਣ ਦੇ ਲਈ ਹਰ ਕੁਰਬਾਨੀ ਕਰਾਂਗੇ ਹਰ ਜਿਹੜੀ ਵੀ ਔਕੜ ਜਿਹੜੀ ਵੀ ਮੁਸ਼ਕਲ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਖੜੀ ਕਰੂਗੀ ਉਹਦੇ ਖਿਲਾਫ ਅਸੀਂ ਡਟ ਕੇ ਲੜਾਂਗੇ ਕਿਉਂਕਿ ਸਾਡਾ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਜਿਹਨੇ ਦੇਸ਼ ਦੇ ਅੰਦਰ ਸੱਚੀ ਸੁੱਚੀ ਦੇਸ਼ ਦੇ ਅੰਦਰ ਇਮਾਨਦਾਰ ਸਿਆਸਤ ਜਗਾਈ ਆ ਦੇਸ਼ ਨੂੰ ਇਮਾਨਦਾਰੀ ਵੱਲ ਤੋਰਿਆਗਾ ਔਰ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਉਹ ਪਾਰਟੀ ਆ ਜਿਹੜੀ ਕਿ ਭ੍ਰਿਸ਼ਟਾਚਾਰ ਚਲੇਪੜੀ ਹੋਈ ਪਾਰਟੀ ਆ ਜਿਹੜੀ ਲਗਾਤਾਰ ਭ੍ਰਿਸ਼ਟਾਚਾਰ ਕਰ ਰਹੀ ਆ ਔਰ ਇਮਾਨਦਾਰ ਲੋਕਾਂ ਦੇ ਚਿੱਕੜ ਛੁੱਟਣ ਦਾ ਯਤਨ ਕਰਦੀ ਆ ਇਮਾਨਦਾਰ ਜਿਸ ਜਿਸ ਵਿਅਕਤੀ ਨੇ ਦੇਸ਼ ਦੇ ਅੰਦਰ ਰਾਜਨੀਤੀ ਬਦਲੀ ਰਾਜਨੀਤਿਕ ਦਿਸ਼ਾ ਤੇ ਦਸ਼ਾ ਬਦਲੀ ਕਿ ਅਸੀਂ ਦੇਸ਼ ਦੇ ਅੰਦਰ ਇਮਾਨਦਾਰੀ ਲੈ ਕੇ ਆਵਾਂਗੇ ਅੱਜ ਉਸ ਦੇ ਤਾ ਨੂੰ ਫੜਨ ਦਾ ਯਤਨ ਕੀਤਾ ਜਾ ਰਿਹਾ ਸੋ ਬਿਲਕੁਲ ਨਹੀਂ ਆਮ ਆਦਮੀ ਪਾਰਟੀ ਜਿਹੜੀ ਆ ਇੰਡੀਆ ਐਲਾਈਸ ਦਾ ਇੰਡੀਆ ਐਲਾਈਸ ਦਾ ਜਿਹੜੀ ਸਾਡੀ ਸੀਟ ਸ਼ੇਅਰਿੰਗ ਚੱਲਦੀ ਆ ਅਸੀਂ ਚੱਲਦੇ ਰਹਾਂਗੇ ਬਿਲਕੁਲ ਵੀ ਜਿਹੜਾ ਹੈਗਾ ਅਸੀਂ ਇਹਦਾ ਇਸ ਚੀਜ਼ ਦਾ ਵਿਰੋਧ ਕਰਦੇ ਆਂ ਔਰ ਇਸ ਨੂੰ ਕੰਡਮ ਕਰਦੇ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਈਡੀ ਦਾ ਤੇ ਸੀਬੀਆਈ ਨੂੰ ਜਿਹੜਾ ਦੁਰਉਪਯੋਗ ਕਰ ਰਹੀ ਆ ਔਰ ਜਿੰਨੇ ਵੀ ਆਪੋਜੀਸ਼ਨ ਦੇ ਨੇਤਾ ਨੇ ਕਿ ਕਿ ਨੂੰ ਕਰਕੇ ਟਾਰਗੇਟ ਕੀਤਾ ਜਾ ਰਿਹਾ ਹੈਗਾ ਸੋ ਅਸੀਂ ਇਹਦਾ ਬਿਲਕੁਲ ਇਹਨੂੰ ਕੰਡੈਮਨਡ ਕਰਦੇ ਆ ਵਿਰੋਧ ਕਰਦੇ ਆ ਮੈਂ ਹੁਣ ਸਾਡੇ ਮਿਨਿਸਟਰ ਸਾਹਿਬਾਨ ਅਨੰਬੋਲ ਜੀ ਨੂੰ ਕਹੂੰਗਾ ਕਿ ਉਹ ਵੀ ਤੁਹਾਡੇ ਨਾਲ ਗੱਲ ਕਰਨ ਜੀ ਜੀ ਸਾਡੇ ਮਾਣਯੋਗ ਫਾਈਨੈਂਸ ਮਿਨਿਸਟਰ ਚੀਮਾ ਸਾਹਿਬ ਜਿਸ ਤਰੀਕੇ ਉਹਨਾਂ ਨੇ ਤੁਹਾਨੂੰ ਸਾਰੀ ਗੱਲਬਾਤ ਦੱਸੀ ਹੈ ਮੀਡੀਆ ਦਾ ਧੰਨਵਾਦ ਕਰਦੇ ਪਹੁੰਚਣ ਲਈ ਤੁਸੀਂ ਸਾਰੇ ਜਾਣਦੇ ਹੋ ਕਿ ਇੰਡੀਆ ਆਲਾਈன்ஸ் ਹੋਇਆ ਤੇ ਉਸ ਤੋਂ ਬਾਅਦ ਜਿਹੜੀ ਪਹਿਲੀ ਚੋਣ ਆ ਉਹ ਚੰਡੀਗੜ੍ਹ ਦੇ ਵਿੱਚ ਲੜੀ ਗਈ ਹੈ ਚੰਡੀਗੜ੍ਹ 'ਚ ਜਿਹੜਾ ਟ੍ਰੇਲਰ ਉਹ ਦੇਖ ਚੁੱਕੀ ਹੈ ਭਾਜਪਾ ਜਿੱਥੇ ਭਾਜਪਾ ਵਰਸਸ ਮੋਦੀ ਵਰਸਸ ਇੰਡੀਆ ਹੋ ਰਿਹਾ ਉੱਥੇ ਲੋਕ ਜਿਹੜਾ ਇੰਡੀਆ ਆਲਾਈன்ஸ் ਨੂੰ ਚੁਣ ਰਹੇ ਨੇ ਸੋ ਇਸ ਗੱਲ ਤੋਂ ਜਿਹੜੀ ਭਾਜਪਾ ਪਾਰਟੀ ਹੈ ਇਹ ਘਬराई ਹੈ ਕਿ ਤੇ ਜਿਹੜਾ ਇੱਥੇ ਲੋਕਤੰਤਰ ਦਾ ਘਾਣ ਤੁਸੀਂ ਚੰਡੀਗੜ੍ਹ ਦੀਆਂ ਚੋਣਾਂ 'ਚ ਦੇਖਿਆ ਉਹ ਲੋਕਾਂ ਸਾਹਮਣੇ जगਜਾਹਰ ਹੈ ਕਿ ਇਹ ਕਿਸ ਹੱਦ ਤੱਕ ਇੱਕ ਯੂਟੀ ਦੇ ਵਿੱਚ ਆਪਣੇ ਆਪ ਨੂੰ ਜਿਤਾਉਣ ਦੇ ਲਈ ਕੀ ਕੀ ਕਰ ਸਕਦੇ ਆ ਤੇ ਪਿਛਲੇ ਦਿਨੀ ਦੌਰਾਨੇ ਥੋੜੇ ਖੁਸ਼ੀ ਕੀ ਸ਼ਾਇਦ ਆਂਡੀਆਂ ਐਲਾਈਂਸ ਦਾ ਆਮ ਆਦਮੀ ਪਾਰਟੀ ਨਾਲ ਕੋਈ ਜ਼ਿਆਦਾ ਐਲਾਈਂਸ ਜਿਹੜਾ ਸੀਟ ਸ਼ੇਅਰਿੰਗ ਦਾ ਕੰਮ ਜਿਹੜਾ ਇਹਨਾਂ ਨਹੀਂ ਹੋ ਰਿਹਾ ਨਹੀਂ ਕਰਨਗੇ ਇਹ ਠੀਕ ਸੀਗੇ ਪਰ ਪਿਛਲੇ ਦਿਨੀ ਜਿਹੜੀਆਂ ਮੀਟਿੰਗਸ ਦੇ ਵਿੱਚ ਇਹ ਸਾਹਮਣੇ ਆਇਆ ਕਿ ਬਹੁਤ ਸਾਰੇ ਰਾਜਾਂ ਦੇ ਵਿੱਚ ਆਮ ਆਦਮੀ ਪਾਰਟੀ ਸੀਟ ਸ਼ੇਅਰਿੰਗ ਦੇ ਉੱਤੇ ਇਲੈਕਸ਼ਨ ਲੜ ਰਹੀ ਹੈ ਤਾਂ ਇਹਨਾਂ ਨੂੰ ਬੜੀ ਕਬਰ ਹਟ ਹੋਈ ਭਾਜਪਾ ਨੂੰ ਮੋਦੀ ਸਾਹਿਬ ਨੂੰ ਸਾਡੇ ਦਿੱਲੀ ਦੇ ਜਿਹੜੇ ਸੀਨੀਅਰ ਲੀਡਰਸ ਨੇ ਉਹਨਾਂ ਨੂੰ ਫੋਨ ਆ ਰਹੇ ਨੇ ਕਿ ਇੰਡੀਆ ਲਾਇੰਸ ਤੋਂ ਬਾਹਰ ਹੋ ਜਾਓ ਅਸੀਂ ਅਰਵਿੰਦ ਕੇਜਰੀਵਾਲ ਜੀ ਉੱਪਰ ਜਿਹੜਾ ਕੇਸ ਹੈ ਉਹ ਨਹੀਂ ਬਣਾਵਾਂਗੇ ਲਗਾਤਾਰ ਹਜ਼ਾਰ ਤੋਂ ਉੱਪਰ ਰੇਡ ਮਾਰੀ ਐ ਝੂਠੇ ਲੀਕਰ ਕੇਸ ਦੇ ਵਿੱਚ ਜਿਹਦੇ 'ਚ ਇਹਨਾਂ ਨੂੰ ਠਿਆਨੀ ਨਹੀਂ ਮਿਲੀ ਕਾਖਰੀ ਮਿਲਿਆ ਸਿਰਫ ਮਨੀਸ਼ ਸ਼ੋਦੀਆ ਵਰਗੇ ਰੈਗੂਲੇਸ਼ਨਰੀ ਪੋਲਿਟਿਸ਼ੀਅਨ ਨੂੰ ਜਿਨ੍ਹਾਂ ਨੇ ਸਿੱਖਿਆ ਦੇ ਖੇਤਰ 'ਚ ਪੂਰੀ ਦੁਨੀਆ 'ਚ ਨਾਮ ਬਣਾਇਆ ਜੇਲ੍ਹ 'ਚ ਪਾਇਆ ਇੱਕ ਝੂਠੇ ਕੇਸ 'ਚ ਜਿਹਦੇ 'ਚ ਕੱਢਣ ਪਾਉਣ ਨੂੰ ਕੱਖ ਵੀ ਨਹੀਂ ਕੋਈ ਸਬੂਤ ਨਹੀਂ ਸਿਰਫ ਇਹਸ ਲਈ ਕਿ ਆਮ ਆਦਮੀ ਪਾਰਟੀ ਨੂੰ ਲੋਕ ਪਸੰਦ ਕਰਨੇ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਲੋਕ ਪਸੰਦ ਕਰ ਰਹੇ ਨੇ ਤੇ ਇਹਨਾਂ ਨੂੰ ਇਹ ਚੀਜ਼ ਦਾ ਪਤਾ ਹੈ ਕਿ ਜਿੱਥੇ-ਜਿੱਥੇ ਸੀਟਾਂ ਦੀ ਸ਼ੇਅਰਿੰਗ ਹੁੰਦੀ ਹੈ ਅਰਵਿੰਦ ਕੇਜਰੀਵਾਲ ਜੀ ਜਾ ਕੇ ਪ੍ਰਚਾਰ ਕਰਦੇ ਨੇ ਉਥੇ ਭਾਜਪਾ ਨੂੰ ਵੋਟ ਨਹੀਂ ਪੈਂਦੀ ਜਿੱਥੇ ਵੀ ਅਰਵਿੰਦ ਕੇਜਰੀਵਾਲ ਜੀ ਜਾਣਗੇ ਚੋਣਾਂ ਦਾ ਪ੍ਰਚਾਰ ਕਰਨਗੇ ਭਾਜਪਾ ਦੀ ਵੋਟ ਉਥੇ ਖਤਮ ਹੁੰਦੀ ਹੈ ਤੇ ਇਹਨਾਂ ਵੱਲੋਂ ਸਿੱਧੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਅਰਵਿਦ ਕੇਜਰੀਵਾਲ ਜੀ ਨੂੰ ਅਸੀਂ ਗ੍ਰਿਫਤਾਰ ਨਹੀਂ ਕਰਾਂਗੇ ਹੁਣ ਸੀਬੀਆਈ ਭੇਜਣ ਦੀ ਤਿਆਰੀ ਹੈ ਈਡੀ ਈਡੀ ਵਾਲਾ ਜਿਹੜਾ ਕਿਸੇ ਨਾ ਕਿਸੇ ਕੋਰਟ ਨੇ ਉੱਥੇ ਅਟਕਾਇਆ ਹੋਇਆ ਕੰਮ ਕਿ ਅਸੀਂ ਸਿੱਧੇ ਫੋਨ ਆ ਰਹੇ ਨੇ ਕਿ ਨਹੀਂ ਅਸੀਂ ਆਉਣ ਵਾਲੇ 1-2 ਦਿਨਾਂ ਅੰਚ ਗ੍ਰਿਫਤਾਰੀ ਦੀ ਤਿਆਰੀ ਚਾ ਜੇ ਤੁਸੀਂ ਇੰਡੀਆ ਆਲਾਈਂਸ ਚੋਂ ਬਾਹਰ ਹੁੰਨੇ ਹੋ ਤਾਂ ਅਸੀਂ ਜਿਹੜੀ ਗ੍ਰਿਫਤਾਰੀ ਨਹੀਂ ਕਰਾਂਗੇ ਕੇਸ ਵਾਪਸ ਕਰ ਲਵਾਂਗੇ ਸੋ ਇਹ ਜਿਹੜਾ ਗਿੱਦੜ ਧਮਕੀਆਂ ਤੁਸੀਂ ਅਰਵਿੰਦ ਕੇਜਰੀਵਾਲ ਜੀ ਵਰਗੇ ਇਮਾਨਦਾਰ ਲੀਡਰ ਨੂੰ ਦੇ ਰਹੇ ਹੋ ਉਹ ਕਿਸੇ ਤੋਂ ਡਰਨ ਵਾਲੇ ਨਹੀਂ ਹੈਗੇ ਨਾ ਡਰੇ ਸੀ ਨਾ ਡਰਨਗੇ ਲੋਕਾਂ ਦੀ ਬਣਾਈ ਹੋਈ ਸਰਕਾਰ ਹੈ ਆਮ ਆਦਮੀ ਪਾਰਟੀ ਹੈ ਹਮੇਸ਼ਾ ਡਟ ਕੇ ਖੜੇ ਆ ਨਾ ਅਸੀਂ ਕਿਸੇ ਏਜੰਸੀ ਤੋਂ ਡਰਦੇ ਆ ਨਾ ਅਸੀਂ ਮੋਦੀ ਸਰਕਾਰ ਤੋਂ ਡਰਦੇ ਆ ਡਟ ਕੇ ਖੜੇ ਆ ਤੇ ਤੁਸੀਂ ਜਿੰਨਾ ਮਰਜੀ ਧਮਕਾ ਲਓ ਆਮ ਆਦਮੀ ਪਾਰਟੀ ਇੰਡੀਆ ਅਲਾਈਅੰਸ ਦੇ ਨਾਲ ਬਹੁਤ ਸਾਰੇ ਰਾਜਾਂ ਵਿੱਚ ਸੀਟਾਂ ਸ਼ੇਅਰ ਕਰਕੇ ਚੋਣ ਲੜੇਗੀ ਤੇ ਜਿਸ ਤਰੀਕੇ ਤੁਸੀਂ ਚੰਡੀਗੜ੍ਹ ਦੇ ਵਿੱਚ ਟ੍ਰੇਲਰ ਦੇਖ ਕੇ ਡਰੇ ਹੋ ਇਹ ਤਾਂ ਹਲੇ ਇੱਕ ਟ੍ਰੇਲਰ ਸੀ ਅੱਗੇ ਲੋਕ ਜਿੱਥੇ ਵੀ ਭਾਜਪਾ ਵਰਸਸ ਇੰਡੀਆ ਹੁੰਦਾ ਲੋਕ ਇੰਡੀਆ ਨੂੰ ਚੋਣਨਗੇ ਲੋਕ ਮਾੜੀਆਂ ਸਰਕਾਰਾਂ ਤੋਂ ਅੱਕੇ ਹੋਏ ਨੇ ਤਾਨਾਸ਼ਾਹ ਤੋਂ ਗੁੰਡਾਗਰਦੀ ਤੋਂ ਅੱਕੇ ਹੋਏ ਨੇ ਟਾਈਮ ਆ ਗਿਆ ਹੈ ਪੂਰੇ ਦੇਸ਼ ਲਈ ਕੀ ਇੱਕ ਚੰਗੀ ਸਰਕਾਰ ਲੋਕਾਂ ਦੀ ਸਰਕਾਰ ਜਿਹੜੀ ਡਵੈਲਪਮੈਂਟ ਦੇ ਮੁੱਦੇ ਉੱਤੇ ਕੰਮ ਕਰੇ ਉਹਨਾਂ ਨੂੰ ਚੁਣਿਆ ਜਾਵੇ ਤੇ ਜਿਸ ਤਰੀਕੇ ਇਹ تهمਕਾ ਰਹੇ ਨੇ ਬਹੁਤ ਨਿੰਦਣਯੋਗ ਹੈ ਬਹੁਤ ਜਿਆਦਾ ਲੋਕਤੰਤਰ ਦੇ ਵਿੱਚ ਇੱਕ ਸ਼ਰਮਨਾਕ ਗੱਲ ਹੈ ਕਿ ਤੁਸੀਂ ਕਿਸੇ ਪੋਲੀਟੀਸ਼ੀਅਨ ਨੂੰ ਇਸ ਤਰੀਕੇ ਜਿਹੜਾ ਗ੍ਰਿਫਤਾਰੀਆਂ ਇਮਾਨਦਾਰ ਲੀਡਰਾਂ ਦੀਆਂ ਈਡੀ ਸਰਕਾਰੀ ਏਜੰਸੀਆਂ ਦੀ ਦੁਰਵਰਤੋਂ ਕਰਕੇ ਕਰ ਰਹੇ ਹੋ ਅਸੀਂ ਇਹਦੀ ਨਿਖੇਦੀ ਕਰਦੇ ਹਾਂ ਤੇ ਅਸੀਂ ਇਹ ਕਲੀਅਰ ਕੱਟ ਕਰ ਦੇਣਾ ਚਾਹੁੰਦੇ ਆ ਕਿ ਅਰਵਿੰਦ ਕੇਜਰੀਵਾਲ ਜੀ ਕਿਸੇ ਤੋਂ ਡਰਨ ਵਾਲੇ ਨਹੀਂ ਹੈਗੇ ਉਹ ਡਟ ਕੇ ਇਹਨਾਂ ਨੂੰ ਡਾਰੇ ਹੀ ਆ ਵੀ ਗ੍ਰਿਫਤਾਰ ਕਰੋ ਕਿਉਂਕਿ ਜਿੱਥੇ ਵੀ ਜਾ ਕੇ ਉਹਨਾਂ ਨੇ ਪ੍ਰਚਾਰ ਕਰਨਾ ਹੈ ਭਾਜਪਾ ਦੀ ਵੋਟ ਖਤਮ ਹੋਣੀ ਹੈ ਤੇ ਉਹ ਦਿਨ ਦੂਰ ਨਹੀਂ ਆ ਜਦੋਂ ਇੰਡੀਆ ਅਲਾਈਐਂਸ ਦੇਸ਼ ਵਿੱਚ ਸਰਕਾਰ ਬਣਾਉਗਾ ਜੀ ਜਿਵੇਂ ਬੰਗਾਲ ਤੇ ਮਹਾਰਾਸ਼ਟਰ ਤੇ ਮੰਤਨ ਚੱਲ ਰਹੇ ਆ ਕਿ ਪੰਜਾਬ ਦੇ ਵਿੱਚ ਵੀ ਅਲਾਈਐਂਸ ਦੀ ਗੱਲ ਚੱਲ ਰਹੀ ਹੈ